ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ Yarnex Tex India Dychem ਦਾ ਜਿਹੜਾ ਆਗਾਜ਼ ਹੈ, ਤਿੰਨ ਦਿਨਾਂ ਦੀ ਪ੍ਰਦਰਸ਼ਨੀ ਆ ਲੁਧਿਆਣਾ ਦੇ ਦਾਣਾ ਮੰਡੀ 'ਚ, ਅੱਜ ਉਹਦਾ ਆਗਾਜ਼ ਹੋ ਗਿਆ। ਤਾਂ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਮੇਰੇ ਨਾਲ ਮੌਜੂਦ ਹੈ ਡਿਜ਼ਾਈਨ ਮਨਦੀਪ ਸਿੰਘ ਗਰਚਾ ਜੀ। ਉਹਦਾ ਅੱਜ, ਅ, ਮਨਦੀਪ, ਅ, ਬੜਾ ਇੱਕ ਲੁਧਿਆਣਾ ਦਾ ਹੱਬ ਮੰਨਿਆ ਜਾਂਦਾ ਹੌਜ਼ਰੀ ਦਾ। ਇਹ ਇੱਦਾਂ ਦੀ ਜਿਹੜੀਆਂ ਐਗਜ਼ੀਬਿਸ਼ਨ ਹੁੰਦੀਆਂ, ਇੱਕ ਬਹੁਤ ਵੱਡਾ ਇੱਕ ਪਲੇਟਫਾਰਮ ਮਿਲਦਾ ਖਾਸ ਕਰਕੇ ਟੈਕਸਟਾਈਲ ਇੰਡਸਟਰੀ ਵਾਸਤੇ ਤਾਂ ਹੌਜ਼ਰੀ ਵਾਸਤੇ। ਕਿਸ ਤਰ੍ਹਾਂ ਦੇਖਦੇ ਹੋ, ਇੱਦਾਂ ਦੀਆਂ ਐਗਜ਼ੀਬਿਸ਼ਨ ਲਾਰਜ ਸਕੇਲ 'ਤੇ ਸਾਲ 'ਚ ਤਿੰਨ ਵਾਰੀ ਹੋਣੀ ਚਾਹੀਦੀਆਂ?
ਦੇਖੋ ਜੀ, ਲੁਧਿਆਣਾ ਟ੍ਰੈਡੀਸ਼ਨਲੀ ਬਹੁਤ ਵੱਡਾ ਹੱਬ ਹੈਗਾ ਟੈਕਸਟਾਈਲ ਦਾ ਇੰਡੀਆ ਦੇ ਵਿੱਚ। ਈਵਨ ਗਲੋਬਲੀ ਲੁਧਿਆਣੇ ਨੂੰ ਜਾਣਿਆ ਜਾਂਦਾ ਹੈ ਹੌਜ਼ਰੀ ਇੰਡਸਟਰੀ ਦੇ ਲਈ ਤੇ ਹੋਰ ਬਹੁਤ ਡਿਫਰੈਂਟ ਅਲਾਈਡ ਸਪੈਸ਼ਲਿਟੀ ਫੈਬਰਿਕਸ ਦੇ ਲਈ। ਤੇ ਇਸ ਤਰ੍ਹਾਂ ਦੀ ਐਗਜ਼ੀਬਿਸ਼ਨਸ ਲੁਧਿਆਣਾ ਨੂੰ ਉਸ ਗਲੋਬਲ ਮੈਪ ਦੇ ਉੱਤੇ ਲੈ ਕੇ ਆਉਣ ਦੇ ਵਿੱਚ ਸਹਾਇਕ ਹੋਣਗੀਆਂ, ਜਿਹਦੇ ਕਰਕੇ ਬਾਇਰ ਐਂਡ ਸੈਲਰ ਆਪਸ 'ਚ ਮਿਲ ਸਕਦੇ ਨੇ, ਨੈਟਵਰਕਿੰਗ ਕਰ ਸਕਦੇ ਨੇ, ਪ੍ਰੋਡਕਟ ਡਿਸਕਸ ਕਰ ਸਕਦੇ ਨੇ, ਨਵੀਂ ਡਿਵੈਲਪਮੈਂਟਸ ਡਿਸਕਸ ਕਰ ਸਕਦੇ ਨੇ। ਤੇ ਇਹ ਮੇਰੇ ਖਿਆਲ ਨਾਲ ਬਹੁਤ ਪੋਜ਼ਿਟਿਵ ਸਟੈਪ ਹੈਗਾ ਤੇ ਇਹ ਬਹੁਤ ਰੈਗੂਲਰਲੀ ਹੋਣਾ ਚਾਹੀਦਾ।
ਕਿਸ ਤਰ੍ਹਾਂ ਦੇਖਦੇ ਹੋ, ਨਵੀਂ ਹਮੇਸ਼ਾ ਹਰ ਸਾਲ ਅ, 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 ਤਕਰੀਬਨ ਸਾਲ 'ਚ ਛੇ ਮਹੀਨੇ ਬਾਅਦ ਨਵੀਂ ਟੈਕਨੋਲੋਜੀ ਆਉਂਦੀ ਹੈ ਹੌਜ਼ਰੀ ਦੇ ਲਾਈਨ ਦੇ ਵਿੱਚ। ਕਿਸ ਤਰ੍ਹਾਂ ਲੱਗ ਰਿਹਾ, ਕਿਸ ਤਰ੍ਹਾਂ ਸਟੈਂਡ ਕਰ ਰਿਹਾ ਲੁਧਿਆਣਾ ਹੌਜ਼ਰੀ ਹੱਬ ਇਸ ਟਾਈਮ ਪੂਰੇ ਵਰਲਡ ਦੇ ਵਿੱਚ?
ਲੁਧਿਆਣਾ ਡੈਫੀਨਿਟਲੀ ਜਿਹੜੇ ਪ੍ਰੋਡਕਟ ਸੈਗਮੈਂਟ ਦੇ ਵਿੱਚ ਸਟਰੋਂਗ ਹੈਗਾ, hosiery is definitely a part of it. ਉਸ ਤੋਂ ਇਲਾਵਾ ਵੀ ਲੁਧਿਆਣੇ ਦੇ ਵਿੱਚ ਕਈ ਇੱਦਾਂ ਦੇ ਯੂਨੀਕ ਮੈਨੂਫੈਕਚਰਿੰਗ ਟੈਕਸਟਾਈਲ ਦੀ ਹੁੰਦੀ ਹੈ, ਜਿਹੜੀ ਆਲ ਓਵਰ ਇੰਡੀਆ ਹੋਰ ਕਿਤੇ ਨਹੀਂ ਹੁੰਦੀ। ਇਸ ਇਸ ਪੱਖੋਂ ਲੁਧਿਆਣਾ ਬਹੁਤ ਇੰਪੋਰਟੈਂਟ ਹੈ ਤੇ ਅ, ਲੁਧਿਆਣੇ ਨੂੰ ਇਸ ਤਰ੍ਹਾਂ ਦੇ ਪਲੇਟਫਾਰਮ ਜਿਹੜੇ ਅੱਗੇ ਵਧਾਉਣ ਲਈ ਸਹਾਇਕ ਹੋਣਗੇ।
ਅ, ਲੁਧਿਆਣਾ ਵਿੱਚ ਕਾਫੀ ਇੰਡਸਟਰੀ ਲੋਕਾਂ ਦੀ ਡਿਮਾਂਡ ਰਹਿੰਦੀ ਸੀ ਖਾਸ ਹੌਜ਼ਰੀ ਵੀ ਇੱਕ ਇੰਡਸਟਰੀ ਹੱਬ ਚਾਹੀਦਾ, ਇਸ ਵਾਸਤੇ ਇੱਕ ਇੱਕ ਐਗਜ਼ੀਬਿਸ਼ਨ ਹਾਲ ਵੀ ਚਾਹੀਦਾ ਹੈਗਾ। ਕਾ- ਕਾਫੀ ਸਰਕਾਰਾਂ ਇਹ ਪੂਰਾ ਨਹੀਂ ਕੀਤਾ। ਲੱਗ ਰਿਹਾ ਵੀ ਇਸ ਜਗ੍ਹਾ ਤੇ ਹੁਣ ਇੱਕ ਬਣਨਾ ਚਾਹੀਦਾ ਲੁਧਿਆਣਾ ਵਿੱਚ।
ਮੇਰੇ ਖਿਆਲ ਨਾਲ ਲੁਧਿਆਣਾ ਡਿਜ਼ਰਵ ਕਰਦਾ ਹੈ, ਬਿਲਕੁਲ ਸਹੀ ਤੁਸੀਂ ਕਿਹਾ, ਤੇ ਹੋਪਫੁਲੀ ਇੱਦਾਂ ਦਾ ਇਨ ਫਿਊਚਰ ਹੋਏਗਾ।
ਅ, ਇੱਕ ਸੌ ਇੱਕੀ ਪਾਰਟੀਸਪੇਟ ਅੱਜ ਲੁਧਿਆਣਾ ਵਿੱਚ ਪਹੁੰਚੇ ਆ ਤਾਂ ਦੇਸ਼ ਤੋਂ ਅਲੱਗ-ਅਲੱਗ ਹਿੱਸਿਆਂ ਦੇ ਵਿੱਚੋਂ ਆ ਕੇ। ਲੱਗ ਰਿਹਾ ਵੀ ਹੁਣ ਆਉਣ ਵਾਲੇ ਸਮੇਂ 'ਤੇ ਹੌਜ਼ਰੀ ਦਾ ਲੁਧਿਆਣਾ 'ਚ ਹੋਰ ਇੱਕ ਉੱਚਾ ਨਾਮ ਹੋ ਜਾਊਗਾ। ਨਵੀਂ ਨਵੀਂ ਟੈਕਨੋਲੋਜੀ ਜਦੋਂ ਆਉਂਦੀ ਹੈ ਤਾਂ ਕਿਤੇ ਕਿਤੇ ਆ ਕੇ ਜੀ ਡੀ ਪੀ ਗਰੋ ਵੀ ਅ, ਲੁਧਿਆਣਾ ਤੋਂ ਸਟਾਰਟ ਹੁੰਦੀ ਆ ਇੰਡੀਆ ਦੀ।
ਹਾਂਜੀ, ਮੇਰੇ ਖਿਆਲ ਨਾਲ ਲੁਧਿਆਣਾ ਦੇ ਵਿੱਚ ਜਿੰਨਾ ਪੋਟੈਂਸ਼ੀਅਲ ਹੈ, ਉਹ ਹਲੇ ਹੋਰ ਪੋਸਿਬਿਲਿਟੀ ਹੈ ਲੁਧਿਆਣੇ ਨੂੰ ਅੱਗੇ ਵਧਣ ਦੀ, ਡੈਫੀਨਿਟਲੀ ਹੈ।
ਅ, ਸਨੀ ਸਾਹਿਬ, ਕਿਸ ਤਰ੍ਹਾਂ ਦੇ ਦੋ, ਇੱਕ ਬਹੁਤ ਵੱਡੀ ਹੈ, ਇਹਨੂੰ ਅ, ਸਭ ਤੋਂ ਵੱਡੀ ਐਗਜ਼ੀਬਿਸ਼ਨ ਮੰਨਿਆ ਜਾਂਦਾ ਹੈ ਲੁਧਿਆਣਾ ਵਿੱਚ। ਕਿਸ ਤਰ੍ਹਾਂ ਦੇ ਦੋ ਇੱਦਾਂ ਦੀ ਐਗਜ਼ੀਬਿਸ਼ਨ ਆ, ਮੈਂ ਬਾਰ-ਬਾਰ ਗੱਲ ਕਰਦਾ ਵੀ ਅ, ਲੁਧਿਆਣਾ ਵਿੱਚ ਅ, ਦੋ ਦੋ ਸੀਜ਼ਨ 'ਚ ਹੋਣੀ ਚਾਹੀਦੀ ਹੈ।
ਦੇਖੋ ਜੀ, ਇਹ ਜਿਹੜੀਆਂ ਐਗਜ਼ੀਬਿਸ਼ਨਸ ਨੇ ਇਸ ਟਾਈਪ ਦੀਆਂ, ਇਹ ਬਹੁਤ ਵੱਡਾ ਇੱਕ ਗੇਟਵੇ ਹੁੰਦੀਆਂ ਕਿਸੇ ਵੀ ਇੰਡਸਟਰੀ ਦੀ ਗਰੋਥ ਵਾਸਤੇ, ਅਤੇ ਮੇਰੇ ਹਿਸਾਬ ਨਾਲ ਇਹ has to be more frequent, ਬਹੁਤ ਫਰੀਕੁਐਂਟਲੀ ਹੋਣੀਆਂ ਚਾਹੀਦੀਆਂ। ਐਟਲੀਸਟ ਦੋ ਜਾਂ ਤਿੰਨ ਵਾਰੀ ਸਾਲ 'ਚ ਜ਼ਰੂਰ ਔਰਗਨਾਈਜ਼ ਹੋਣੀਆਂ ਚਾਹੀਦੀਆਂ ਇਹੋ ਜਿਹੀਆਂ ਐਗਜ਼ੀਬਿਸ਼ਨਸ, because ਇਹਦੇ ਨਾਲ ਬਹੁਤ ਸਾਰੇ, ਮਤਲਬ ਇੱਕ ਬਹੁਤ ਸਾਰੇ ਲੋਕ ਇੱਦਾਂ ਦੇ ਹੁੰਦੇ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਬਾਰੇ, ਜਦੋਂ ਇੱਥੇ ਆਉਂਦੇ ਨੇ ਉਹਨਾਂ ਨੂੰ ਦਿਖਦੀਆਂ ਚੀਜ਼ਾਂ। ਮਤਲਬ ਜਦੋਂ ਮੈਂ ਫਸਟ ਟਾਈਮ ਅਟੈਂਡ ਕਰ ਰਿਹਾ, ਮੇਰੇ ਵਾਸਤੇ ਵੀ ਮਤਲਬ I was not expecting this, but ਮੈਂ ਜੋ ਦੇਖਿਆ, I am very very impressed with this.
ਕਿਸ ਤਰ੍ਹਾਂ ਦੇ ਦੋ, ਅ, ਲੁਧਿਆਣਾ ਵਿੱਚ ਹਮੇਸ਼ਾ ਹੀ ਡਿਮਾਂਡ ਰਹੀ ਆ ਅ, ਅ, ਜਿਹੜੇ ਹੌਜ਼ਰੀ ਦਾ ਟੈਕਸਟਾਈਲ ਜਿਹੜੇ ਬਾਇਰਸ ਦੇ ਮੈਨੂਫੈਕਚਰ ਹੈ ਵੀ ਇੱਥੇ ਇੱਕ ਐਗਜ਼ੀਬਿਸ਼ਨ ਹਾਲ ਵੀ ਚਾਹੀਦਾ। ਕਿਸ ਤਰ੍ਹਾਂ ਦੇਖਦੇ ਹੋ ਵੀ ਸਰਕਾਰਾਂ ਨੂੰ ਹੁਣ ਬਣਾਉਣਾ ਚਾਹੀਦਾ ਲੁਧਿਆਣਾ ਵਿੱਚ?
ਡੈਫੀਨੇਟਲੀ ਲੁਧਿਆਣਾ ਡਿਜ਼ਰਵ ਕਰਦਾ ਇਹਦੇ ਵਿੱਚ ਇਸ ਚੀਜ਼ ਵਾਸਤੇ। ਮੇਰੇ ਹਿਸਾਬ ਨਾਲ ਇਹ ਜਿੱਦਾਂ ਦਿੱਲੀ 'ਚ ਜਾਂ ਬੈਂਗਲੌਰ 'ਚ ਡੈਡੀਕੇਟਿਡ ਜਗ੍ਹਾ ਹੈਗੀਆਂ ਨੇ, ਉੱਦਾਂ ਹੀ ਲੁਧਿਆਣੇ 'ਚ ਵੀ ਇੱਕ ਬਹੁਤ ਡੈਡੀਕੇਟਿਡ ਜਗ੍ਹਾ ਹੋਣੀ ਚਾਹੀਦੀ ਹੈ ਜਿੱਥੇ ਇੱਦਾਂ ਦੀਆਂ ਐਗਜ਼ੀਬਿਸ਼ਨਸ ਫਰੀਕੁਐਂਟਲੀ ਹੋਣੀਆਂ ਚਾਹੀਦੀਆਂ ਨੇ।
ਕਿਸ ਤਰ੍ਹਾਂ ਦੇਖਦੇ ਹੋ, ਅੱਜ ਇੱਕ ਸੌ ਇੱਕੀ ਪਾਰਟੀਸਪੇਟ ਅੱਜ ਇਸ ਐਗਜ਼ੀਬਿਸ਼ਨ 'ਚ ਪਾਰਟੀਸਪੇਟ ਕਰ ਰਿਹਾ, ਲੱਗ ਰਿਹਾ ਵੀ ਹੁਣ ਹੌਜ਼ਰੀ ਦੇ ਆਉਣ ਵਾਲੇ ਕਾਫੀ ਲੋਕਾਂ ਨੂੰ ਹੋਰ ਨਵੀਂ ਟੈਕਨੋਲੋਜੀ ਨਾਲ ਰਾਬਤਾ ਹੋਊਗਾ ਅੱਜ?
ਡੈਫੀਨੇਟਲੀ ਇਹਦੇ ਨਾਲ ਕਾਫੀ ਸਾਰਾ ਜਿਹੜਾ ਹੈਗਾ ਐਕਸਪੋਜ਼ਰ ਮਿਲੇਗਾ ਐਗਜ਼ੀਬਿਟਰਸ ਨੂੰ ਵੀ, ਅਤੇ ਜਿਹੜੇ ਲੋਕ ਦੇਖਣ ਆ ਰਹੇ ਆ ਉਹਨਾਂ ਸਾਰਿਆਂ ਵਾਸਤੇ ਇੱਕ ਬਹੁਤ ਵੱਡਾ ਗੇਟਵੇ ਹੈ, ਜਿਹੜਾ ਮੈਂ ਬਾਰ-ਬਾਰ ਕਹਿ ਰਿਹਾ ਗੇਟਵੇ ਹੈ, ਅਤੇ ਇਹਦੇ ਨਾਲ ਕਾਫੀ ਸਾਰੀਆਂ ਚੀਜ਼ਾਂ ਨੂੰ ਜਿਹੜੀ ਪ੍ਰਮੋਸ਼ਨ ਹੋਏਗੀ ਇਹਨਾਂ ਇਹਦੇ ਨਾਲ।
ਅਸਾਂ ਦੱਸ ਕਿ ਅੱਜ ਕ- ਤਿੰਨ ਦਿਨਾਂ ਜਿਹੜੀ ਆ ਲੁਧਿਆਣਾ ਵਿੱਚ ਜਿਹੜਾ ਆਗਾਜ਼ ਹੋਇਆ Yarnex Tex India ਜਿਹੜਾ Dychem ਦੀ ਐਗਜ਼ੀਬਿਸ਼ਨ ਹੈ, ਅ, ਸਤਾਰਾਂ, ਅਠਾਰਾਂ, ਉੱਨੀ ਨੂੰ ਲੁਧਿਆਣਾ ਦੀ ਦਾਣਾ ਮੰਡੀ ਵਿੱਚ ਦਾ ਆਗਾਜ਼ ਹੋਇਆ, ਤਾਂ ਕਿਤੇ ਆ ਕੇ ਅ, ਇੱਕ ਸੌ ਇੱਕੀ ਜਿਹੜੇ ਐਗਜ਼ੀਬਿਟਰ ਇੱਥੇ ਪਾਰਟ ਕਰ ਰਹੇ, ਤਾਂ ਕਿਤੇ ਆ ਕੇ ਹੁਣ ਇਹ ਉਹ ਐਗਜ਼ੀਬਿਸ਼ਨ ਜਿਹੜੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਟੈਕਨੋਲੋਜੀ ਨਾਲ ਜਿਹੜੇ ਟੈਕਸਟਾਈਲ ਇੰਡਸਟਰੀ ਨਾਲ ਜਿਹੜੇ ਵੂਲਨ ਦਾ ਕੰਮ ਕਰ ਰਹੇ, ਉਹਨਾਂ ਨੂੰ ਇੱਕ ਨਵੀਂ ਟੈਕਨੋਲੋਜੀ ਮਿਲੇਗੀ ਤਾਂ ਆਉਣ ਵਾਲੇ ਸਮੇਂ 'ਤੇ ਆਪਣੇ ਹੌਜ਼ਰੀ ਨੂੰ ਹੋਰ ਉੱਪਰ ਗ੍ਰੇਡ ਕਰਨ ਵਾਸਤੇ ਇੱਕ ਨਵਾਂ ਪਲੇਟਫਾਰਮ ਵੀ ਮਿਲੇਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।